ਪੰਥਕ ਪ੍ਰੋਗਰਾਮ ਇੱਕ ਪੰਥਕ ਵਿਚਾਰਾਂ ਕਰਨ ਦਾ ਸੰਤ ਮਹਾਪੁਰਖ ਇਹਦੇ ਵਿੱਚ ਸਾਰੇ ਸੰਤ ਮਹਾਪੁਰਖ ਬੁਲਾਏ ਗਏ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਹੈ ਤੇ ਉੱਥੋਂ ਦੇ ਮੈਨੇਜਰ ਸਾਹਿਬ ਨੇ ਗੱਲ ਕਹੀ ਕਿ ਤੁਸੀਂ ਇੱਥੇ ਇਹ ਪ੍ਰੋਗਰਾਮ ਨਹੀਂ ਕਰ ਸਕਦੇ ਤੇ ਉਹਨਾਂ ਨੇ ਬਿਲਕੁਲ ਸਾਫ਼ ਮਨਾ ਕਰ ਦਿੱਤਾ ਜਦੋਂ ਕਿ ਗੁਰੂ ਦਾ ਇਤਾਰਾ ਹੈ ਗੁਰੂ ਜਿੱਥੇ ਗੁਰੂ ਗ੍ਰੰਥ ਸਾਹਿਬ ਸੁਸ਼ੋਭਤ ਹੈ ਉਹ ਕਿਸੇ ਪਾਰਟੀ ਦਾ ਨਹੀਂ ਹੁੰਦਾ ਕਿਸੇ ਜਥੇਬੰਦੀ ਦਾ ਨਹੀਂ ਹੁੰਦਾ ਕਿਸੇ ਧਿਰ ਦਾ ਨਹੀਂ ਪਰ ਉਹਨਾਂ ਨੇ ਬੜੀ ਸਖਤੀ ਨਾਲ ਮਨਾ ਕੀਤਾ ਕੋਈ ਅਸੀਂ ਆਪਣੀ ਹਉਮੈ ਹੰਕਾਰ ਦੇ ਲਈ ਇਕੱਠੇ ਨਹੀਂ ਹੋਏ ਉਹਨਾਂ ਨੂੰ ਉਹਨਾਂ ਦਾ ਹਉਮੈ ਹੰਕਾਰ ਉਹਨਾਂ ਨੂੰ ਮੁਬਾਰਕ ਫਿਰ ਤੁਰੰਤ ਉਸ ਤੋਂ ਬਾਅਦ ਗੁਰਮਤਾ ਕੀਤਾ ਗਿਆ ਹੈ ਅ ਇਥੇ ਤੱਕ ਦਮਦਮਾ ਸਾਹਿਬ ਵਿਖੇ ਕਢਾਣੀ ਗੱਲਾਂ ਵਿਖੇ ਅੱਜ ਅਸੀਂ ਸਾਰੇ ਪਹੁੰਚੇ ਆਂ ਸਾਰੀ ਸਿੱਖ ਸੰਗਤ ਪਹੁੰਚੀ ਆ ਸੰਤ ਮਹਾਪੁਰਖ ਪਹੁੰਚੇ ਆ ਤੇ ਅੱਜ ਦੀਵਾਲੀ ਦਾ ਦਿਹਾੜਾ ਕਿੱਦਾਂ ਮਨਾਉਣਾ ਇਸ ਦੇ ਉੱਤੇ ਗੁਰਮਤੇ ਹੋਣਗੇ ਇਸ ਦੇ ਉੱਤੇ ਵਿਚਾਰਾ ਹੋਣਗੇ ਆ ਕੀ ਦੇਖ ਲਓ ਵੀ ਜਿੰਨੇ ਵੀ ਅੰਦਰ ਬੈਠੇ ਨੇ ਸਾਰੇ ਗੁਰੂ ਦੇ ਲੜ ਲੱਗੇ ਨੇ ਅੰਮ੍ਰਿਤਧਾਰੀ ਗੁਰਸਿੱਖ ਨੇ ਕੀ ਸਾਰੇ ਗੁਰਸਿੱਖ ਗੁਰੂ ਦੇ ਦਰ ਦੇ ਉੱਤੇ ਬੈਠ ਕੇ ਕੀ ਗੁਰਮਤ ਵਿਚਾਰਾ ਨਹੀਂ ਕਰ ਸਕਦੇ ਕੀ ਇਹ ਸ਼੍ਰੋਮਣੀ ਕਮੇਟੀ ਨੇ ਕੋਈ ਆਪਣੀ ਅਲੱਗ ਇੱਕ ਏਜੰਡੇ ਦੇ ਵਿੱਚ ਲੈ ਲਿਆ ਜੇ ਅੱਜ ਅਕਾਲੀ ਦਲ ਦਾ ਇਹ ਹਾਲ ਹੈ ਤਾਂ ਸਿਰਫ ਇੰਨਾ ਹਾਲਤਾਂ ਕਰਕੇ ਹੀ ਇੰਨਾ ਗੱਲਾਂ ਕਰਕੇ ਹੀ ਇਹਨਾਂ ਕੁਕਰਮਾਂ ਕਰਕੇ ਹੀ ਇਹਨਾਂ ਦਾ ਇਹ ਹਾਲ ਹੈ ਗੁਰੂ ਮਹਾਰਾਜ ਇਹਨਾਂ ਨੂੰ ਸਮਤ ਬਖਸ਼ ਲੱਗਦਾ ਕਰਨਾ ਹੁੰਦਾ ਹੀ ਨਾ ਕਹਿੰਦੇ ਜਿਸਨੂੰ ਆਪ ਖੁਆਏ ਕਰਤਾ ਖੁਸ ਲੈ ਚੰਗਿਆਈ ਉਹਦੇ ਕੋਲੋਂ ਬਸ ਚੰਗਿਆਈ ਖੋਲਿੰਦਾ ਇਹ ਤੁਹਾਡੇ ਅੱਜ ਸਭ ਦੇ ਸਾਹਮਣੇ ਆ ਕਿ ਗੁਰੂ ਸਾਹਿਬ ਨੇ ਇਹਨਾਂ ਨੂੰ ਖੁਆਰ ਕਰਨਾ ਤੇ ਤਾਂ ਹੀ ਅੱਜ ਜਿਹੜੀ ਚੰਗਿਆਈ ਆ ਇਹਨਾਂ ਦੇ ਕੋਲੋਂ ਖੋਈ ਜਾਂਦੀ ਜੜਾ ਨੂੰ ਇਹਨਾਂ ਦੇ ਜੌਂਕ ਲੱਗੀ ਹੋਈ ਆ ਗਿਰਨ ਵਾਲੀ ਨੇ ਕੋਈ ਗੱਲ ਨਹੀਂ ਕਰ ਲੋ ਮਨ ਆਈਆਂ ਜਿਹੜੀਆਂ ਕਰਨੀਆਂ ਨੇ ਥੋਡੀਆਂ ਜਿਹਾ ਹੋਣੀਆਂ ਨਹੀਂ ਬੜੀਆਂ ਆਓ ਪਿਆਰ ਦੇ ਨਾਲ ਉਹ ਆਪਣੇ ਆਪ ਇਹਨਾਂ ਨੂੰ ਮਤਾਂਉਣੀ ਚਾਹੁੰਦੀ ਹੈ ਕੀ ਇਹਨਾਂ ਦੇ 8000 ਵੋਟ ਤੁਸੀਂ ਗੁਰੂ ਘਰਾਂ ਦੇ ਮੱਲਾ ਬੱਲੀ ਬੈਠੇ ਹੋ ਤੁਹਾਡੀਆਂ ਹੁਣ ਨੈਣੇ ਮਹੰਤ ਮੰਗੋਂ ਤੁਹਾਨੂੰ ਕੱਢਣਾ ਪਊਗਾ ਆਪਣੇ ਆਪੇ ਛੱਡਣੇ ਸ਼ੁਰੂ ਕਰ ਦਿਓ ਕੋਈ ਰਿੱਤ ਤੋਂ ਉਹਨਾਂ ਦੇ ਪਰਮਿਸ਼ਨ ਸਤੂ ਮੰਗੀ ਨਹੀਂ ਨਾ ਉਹਨਾਂ ਕੋਈ ਪਰਮਿਸ਼ਨ ਸੀਗੀ ਕੋਈ ਪਰਮਿਸ਼ਨ ਸਾਨੂੰ ਕੋਈ ਦਫ਼ਤਰ ਤੋਂ ਲਈ ਕਮੇਟੀ ਤੋਂ ਅੰਮ੍ਰਿਤਸਰ ਸਾਹਿਬ ਤੋਂ ਲਈਦੀ ਪੈਂਦੀ ਹੈ ਇਹ ਧੱਕੇ ਨਾਲ ਹੀ ਆ ਬਣੀ ਸੀ ਤਾਂ ਅਗਰ ਕਿਰਨ ਨੂੰ ਕਹਦਾ ਵੀ ਇਜਾਜ਼ਤ ਲੈ ਕੇ ਫੀਟਿੰਗ ਕੀਤੀ ਜਾਓ ਅ ਅੱਜ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਥਾਨ ਚੋਲਾ ਸਾਹਿਬ ਜਿੱਥੇ ਗੁਰੂ ਸਾਹਿਬ ਦਾ ਸ਼ਸ਼ੋਭਤ ਹੈ ਉਸ ਸਥਾਨ ਦੇ ਉੱਤੇ ਅੱਜ ਕੱਠ ਰੱਖਿਆ ਗਿਆ ਸੀਗਾ ਪੰਥਕ ਵਿਚਾਰਾਂ ਕਰਨ ਦੇ ਲਈ ਕਿ ਦੀਵਾਲੀ ਦਾ ਜੋ ਦਿਹਾੜਾ ਵਾ ਉਹ ਕਿਸ ਤਰੀਕੇ ਦੇ ਨਾਲ ਮਨਾਇਆ ਜਾਵੇ ਕਿਉਂਕਿ ਗੁਰੂ ਆਪਾਂ ਸਿੱਖ ਸੰਗਤ ਇਹ ਗੱਲ ਵਿਚਾਰ ਕਰਦੀ ਆ ਕਿ ਜੋ ਦੀਵਾਲੀ ਹੈ ਜਦੋਂ ਗੁਰੂ ਹਰਗੋਬਿੰਦ ਸਾਹਿਬ 52 ਪਹਾੜੀ ਰਾਜਿਆਂ ਨੂੰ ਗਵਾਲੀਅਰ ਦੇ ਕਿਲੇ ਤੋਂ ਛੁਡਾ ਕੇ ਲਿਆਏ ਸੀ ਤੇ ਉਸ ਟਾਈਮ ਸਿੱਖ ਸੰਗਤ ਨੇ ਜਦੋਂ ਗੁਰੂ ਸਾਹਿਬ ਅੰਮ੍ਰਿਤਸਰ ਪਹੁੰਚੇ ਸੀ ਤਾਂ ਸਿੱਖ ਸੰਗਤਾਂ ਨੇ ਘਿਓ ਦੇ ਦੀਵੇ ਬਾਲੇ ਸੀ ਤੇ ਉਹ ਜਿਹੜਾ ਮਹਾਨ ਚੋਲਾ ਸਾਹਿਬ ਆ ਉਹ ਸਾਡੇ ਕਢਾਣੀ ਕਲਾ ਵਿਖਿਆ ਇਸ ਜਗ੍ਹਾ ਦੇ ਉੱਤੇ ਹੀ ਅਸੀਂ ਅੱਜ ਸਮਾਗਮ ਪੰਥਕ ਪ੍ਰੋਗਰਾਮ ਇੱਕ ਪੰਥਕ ਵਿਚਾਰਾਂ ਕਰਨ ਦਾ ਸੰਤ ਮਹਾਪੁਰਖ ਇਹਦੇ ਵਿੱਚ ਸਾਰੇ ਸੰਤ ਮਹਾਪੁਰਖ ਬੁਲਾਏ ਗਏ ਸੀ ਵੱਖ-ਵੱਖ ਸੰਪਰਦਾਵਾਂ ਦੇ ਤੇ ਅੱਜ ਜਦੋਂ ਅਸੀਂ ਉੱਥੇ ਪ੍ਰੋਗਰਾਮ ਦੇ ਲਈ ਇਕੱਠੇ ਹੋਏ ਤਾਂ ਉਹ ਕਿਉਂਕਿ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਹੈ ਤੇ ਉੱਥੋਂ ਦੇ ਮੈਨੇਜਰ ਸਾਹਿਬ ਨੇ ਗੱਲ ਕਹੀ ਕਿ ਤੁਸੀਂ ਇੱਥੇ ਇਹ ਪ੍ਰੋਗਰਾਮ ਨਹੀਂ ਕਰ ਸਕਦੇ ਤੇ ਉਹਨਾਂ ਨੇ ਬਿਲਕੁਲ ਸਾਫ਼ ਮਨਾਂ ਕਰ ਦਿੱਤਾ ਜਦੋਂ ਕਿ ਗੁਰੂ ਦਾ ਇਦਾਰਾ ਹੈ ਗੁਰੂ ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਸ਼ੋਭਤ ਹੈ ਉਹ ਕਿਸੇ ਪਾਰਟੀ ਦਾ ਨਹੀਂ ਹੁੰਦਾ ਕਿਸੇ ਜਥੇਬੰਦੀ ਦਾ ਨਹੀਂ ਹੁੰਦਾ ਕਿਸੇ ਧਿਰ ਦਾ ਨਹੀਂ ਹੁੰਦਾ ਪਰ ਉਹਨਾਂ ਨੇ ਬੜੀ ਸਖਤੀ ਨਾਲ ਮਨਾਂ ਕੀਤਾ ਤੇ ਅਸੀਂ ਵੀ ਫਿਰ ਸਾਰੇ ਸੰਗਤਾਂ ਦੇ ਨਾਲ ਸਲਾਹ ਆਪਾ ਸੋਚਰਾ ਕੀਤਾ ਕਿ ਆਪਾਂ ਕਿਸੇ ਟਕਰਾਅ ਦੇ ਵਿੱਚ ਨਹੀਂ ਪੈਣਾ ਅਸੀਂ ਗੁਰੂ ਦੀ ਸ਼ੋਭਾ ਦੇ ਲਈ ਇੱਥੇ ਇਕੱਠੇ ਹੋਏ ਹਾਂ ਅਸੀਂ ਆਪਣੀ ਸ਼ੋਭਾ ਦੇ ਲਈ ਇਕੱਠੇ ਨਹੀਂ ਹੋਏ ਕੋਈ ਅਸੀਂ ਆਪਣੀ ਹਉਮੈ ਹੰਕਾਰ ਦੇ ਲਈ ਇਕੱਠੇ ਨਹੀਂ ਹੋਏ ਉਹਨਾਂ ਨੂੰ ਉਹਨਾਂ ਦਾ ਹਉਮੈ ਹੰਕਾਰ ਉਹਨਾਂ ਨੂੰ ਮੁਬਾਰਕ ਇਹ ਤੁਰੰਤ ਉਸ ਤੋਂ ਬਾਅਦ ਗੁਰਮਤਾ ਕੀਤਾ ਗਿਆ ਇੱਥੇ ਇਹ ਦਮਦਮਾ ਸਾਹਿਬ ਕਢਾਣੀ ਕਲਾਂ ਦੇ ਵਿੱਚ ਹੀ ਆ ਐਕਚੁਅਲ ਦੇ ਵਿੱਚ ਜਦੋਂ ਗੁਰੂ ਹਰਗੋਬਿੰਦ ਸਾਹਿਬ ਕਢਾਣੀ ਕਲਾਂ ਆਏ ਤਾਂ ਸਭ ਤੋਂ ਪਹਿਲਾਂ ਇਸ ਸਥਾਨ ਦੇ ਉੱਤੇ ਪਹੁੰਚੇ ਸੀ ਇੱਥੇ ਇੱਕ ਮੁਸਲਮਾਨ ਫਕੀਰ ਸੀ ਜਿਹੜਾ ਕਿ ਹੱਥਾਂ ਤੇ ਦੀਵੇ ਰੱਖ ਕੇ ਗੁਰੂ ਸਾਹਿਬ ਦੀ ਉਡੀਕ ਕਰ ਰਿਆ ਸੀ ਤੇ ਗੁਰੂ ਸਾਹਿਬ ਇਸ ਜਗ੍ਹਾ ਦੇ ਉੱਤੇ ਉਹਨਾਂ ਦੀ ਇੱਥੇ ਨਾਲ ਸਮਾਦ ਵੀ ਬਣੀ ਆ ਤੇ ਇਸ ਜਗ੍ਹਾ ਦੇ ਉੱਤੇ ਗੁਰੂ ਸਾਹਿਬ ਪਹੁੰਚੇ ਸੀ ਪਤਾ ਨਹੀਂ ਕੀ ਗੁਰੂ ਸਾਹਿਬ ਦੀ ਕਲਾ ਵਾ ਕੀ ਪਾਣਾ ਵਾ ਅਸੀਂ ਉਸ ਬੈਰ ਵਿਰੋਧ ਤੋਂ ਪਿੱਛੇ ਹਟ ਕੇ ਹੁਣ ਅਸੀਂ ਇੱਥੇ ਤੱਕ ਦਮਦਮਾ ਸਾਹਿਬ ਵਿਖੇ ਏਕੁਡਾਣੀ ਗਲਾਂ ਵਿਖੇ ਅੱਜ ਅਸੀਂ ਸਾਰੇ ਪਹੁੰਚੇ ਆ ਸਾਰੀ ਸਿੱਖ ਸੰਗਤ ਪਹੁੰਚੀ ਆ ਸੰਤ ਮਹਾਪੁਰਖ ਪਹੁੰਚੇ ਆ ਤੇ ਅੱਜ ਦੀਵਾਲੀ ਦਾ ਦਿਹਾੜਾ ਕਿੱਦਾਂ ਮਨਾਉਣਾ ਇਸ ਦੇ ਉੱਤੇ ਗੁਰਮਤਿ ਹੋਣਗੇ ਇਸ ਦੇ ਉੱਤੇ ਵਿਚਾਰਾ ਹੋਣਗੀਆਂ ਜੋ ਵਿਚਾਰਾ ਹੋਣਗੇ ਫਿਰ ਉਹ ਸੰਗਤਾਂ ਦੇ ਨਾਲ ਸਾਂਝੀਆਂ ਕੀਤੀਆਂ ਜਾਣਗੀਆਂ ਬਾਕੀ ਇਸ ਗੱਲ ਦਾ ਮੈਂ ਸਮਝਦਾ ਕਿ ਪੂਰੀ ਸਖ ਕੌਮ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇਸ ਗੱਲ ਦਾ ਜਵਾਬ ਲੈਣਾ ਚਾਹੀਦਾ ਕਿ ਕੀ ਪੰਥਕ ਵਿਚਾਰਾਂ ਕੀ ਗੁਰਸਿੱਖ ਕੀ ਪੂਰਨ ਸਾਰੇ ਗੁਰਸਿੱਖ ਨੇ ਤੁਸੀਂ ਦੇਖ ਲਓ ਵੀ ਜਿੰਨੇ ਵੀ ਅੰਦਰ ਬੈਠੇ ਨੇ ਸਾਰੇ ਗੁਰੂ ਦੇ ਲੜ ਲੱਗੇ ਨੇ ਅਮਰਧਾਰੀ ਗੁਰਸਿੱਖ ਨੇ ਕੀ ਸਾਰੇ ਗੁਰਸਿੱਖ ਗੁਰੂ ਦੇ ਦਰ ਦੇ ਉੱਤੇ ਬੈਠ ਕੇ ਕੀ ਗੁਰਮਤ ਵਿਚਾਰਾਂ ਨਹੀਂ ਕਰ ਸਕਦੇ ਕੀ ਇਹ ਸ਼੍ਰੋਮਣੀ ਕਮੇਟੀ ਨੇ ਕੋਈ ਆਪਣੀ ਅਲੱਗ ਇੱਕ ਏਜੰਡੇ ਦੇ ਵਿੱਚ ਲੈ ਲਿਆ ਤੇ ਮੈਨੂੰ ਲੱਗਦਾ ਕਿ ਇਹਨਾਂ ਦੀਆਂ ਇਹਨਾਂ ਹਾਲਤਾਂ ਕਰਕੇ ਹੀ ਜੇ ਅੱਜ ਅਕਾਲੀ ਦਲ ਦਾ ਇਹ ਹਾਲ ਹੈ ਤਾਂ ਸਿਰਫ ਇਹਨਾਂ ਹਾਲਤਾਂ ਕਰਕੇ ਹੀ ਇਹਨਾਂ ਗੱਲਾਂ ਕਰਕੇ ਹੀ ਇਹਨਾਂ ਕੁਕਰਮਾਂ ਕਰਕੇ ਹੀ ਇਹਨਾਂ ਦਾ ਇਹ ਹਾਲ ਹੈ ਗੁਰੂ ਮਹਾਰਾਜ ਜਿਨ੍ਹਾਂ ਨੂੰ ਸਮਤ ਬਖਸ਼ ਲੱਗਦਾ ਇਹਦੇ ਪਿੱਛੇ ਵੀ ਅਕਾਲੀ ਦਲ ਦਾ ਕੋਈ ਇਸ਼ਾਰਾ ਹੋ 100% ਅਕਾਲੀ ਦਲ ਦਾ ਹੀ ਇਸ਼ਾਰਾ ਵਾ ਉਹਨਾਂ ਵੱਲੋਂ ਹੀ ਕਿਉਂਕਿ ਅੱਜ ਤੁਸੀਂ ਦੇਖੋ ਕਿ ਹਰ ਸਿਮਰਤ ਕੌਰ ਬਾਦਲ ਦੀ ਜਿਹੜੀ ਅਰਦਾਸ ਸੀ ਕਿ ਤੁਹਾਡਾ ਕੱਖ ਨਾ ਰਹੇ ਮੈਂ ਸਮਝਦਾ ਕਿ ਉਹ ਜਿਹੜਾ ਕੱਖ ਨਾ ਰਹਿ ਵਾਲੀ ਅਰਦਾਸ ਆ ਤੇ ਉਹ ਅੱਜ ਸਾਬਤ ਹੋ ਰਹੀ ਹੈ ਇਦਾਂ ਦੇ ਜਿਹੜੇ ਮਨਮਤ ਨੇ ਨਾ ਜਿਹੜੀਆਂ ਇਦਾਂ ਦੀਆਂ ਗੱਲਾਂ ਇਦਾਂ ਦੇ ਕੰਮ ਕਰਨੇ ਆ ਤੇ ਇਹ ਇਸੇ ਗੱਲ ਦਾ ਨਤੀਜਾ ਵਾ ਕਿਉਂਕਿ ਗੁਰੂ ਮਹਾਰਾਜ ਨੇ ਜਿਸਨੂੰ ਖੁਆਰ ਕਰਨਾ ਹੋਵੇ ਨਾ ਕਹਿੰਦੇ ਜਿਸਨੂੰ ਆਪ ਖੁਆਏ ਕਰਤਾ ਖੁਸ ਲੈ ਚੰਗਿਆਈ ਉਹਦੇ ਕੋਲੋਂ ਬਸ ਚੰਗਿਆਈ ਖੋ ਲੈਂਦਾ ਇਹ ਤੁਹਾਡੇ ਅੱਜ ਸਭ ਦੇ ਸਾਹਮਣੇ ਆ ਕਿ ਗੁਰੂ ਸਾਹਿਬ ਨੇ ਇਹਨਾਂ ਨੂੰ ਖੁਆਰ ਕਰਨਾ ਤੇ ਤਾਂ ਹੀ ਉਹ ਅੱਜ ਜਿਹੜੀ ਚੰਗਿਆਈ ਆ ਇਹਨਾਂ ਦੇ ਕੋਲੋਂ ਖੋਈਆ ਨਹੀਂ ਤਾਂ ਇਹ ਸਾਰੇ ਹੀ ਬੰਦੇ ਜਿਹੜੇ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਸੰਤ ਮਹਾਪੁਰਖ ਪਹੁੰਚਿਆ ਹੋਇਆ ਹੀਆਂ ਸ਼ਕਸ਼ੀਤਾ ਪਹੁੰਚੀਆਂ ਸੀ ਤੇ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਗੁਰੂ ਘਰ ਦੇ ਵਿੱਚੋਂ ਕਹਿ ਕੇ ਬਾਹਰ ਕਰ ਦੇਣਾ ਮੈਨੂੰ ਲੱਗਦਾ ਕਿ ਇਸ ਤੋਂ ਮਾੜੀ ਗੱਲ ਤੇ ਦੁੱਖ ਦੀ ਗੱਲ ਕੋਈ ਹੋਰ ਨਹੀਂ ਹੋ ਸਕਦੀ ਮਿਲ ਸਕਦਾ ਗਵਾਲੀਅ ਤੋਂ ਲੈ ਕੇ ਅਮਰਸਾਹਬ ਤੱਕ ਦਾ ਇਹ ਸਿਆਸੀ ਮਾਰਕ ਕਰਦੀ ਦੀ ਉਪਰੇ ਦਾ ਹੁਜ਼ੂਰ ਤੇ ਵਿਚਾਰ ਹੋ ਰਿਹਾ ਬਿਲਕੁਲ ਅੱਜ ਉਸ ਦੇ ਉੱਤੇ ਵਿਚਾਰ ਅਸੀਂ ਕਰਨੀਆਂ ਸਾਰੇ ਸੰਤ ਮਹਾਪੁਰਖ ਇੱਥੇ ਇਕੱਠੇ ਹੋ ਰਹੇ ਆ ਕਿਉਂਕਿ ਪਹਿਲਾਂ ਉੱਥੇ ਪ੍ਰੋਗਰਾਮ ਸੀ ਤੇ ਉੱਥੋਂ ਹੁਣ ਹੌਲੀ-ਹੌਲੀ ਸਾਰੀ ਸੰਗਤ ਆ ਰਹੀ ਆ ਇੱਥੇ ਜਦੋਂ ਸਾਰੇ ਅੰਦਰ ਇਕੱਠੇ ਹੋਵਾਂਗੇ ਇਹ ਜਿਹੜਾ ਵਿਚਾਰ ਹੈ ਸਿਰਫ ਤੇ ਸਿਰ ਸੇ ਪਾਰਟੀ ਬਾਜੀ ਦਾ ਪ੍ਰੋਗਰਾਮ ਨਹੀਂ ਹੋਊਗਾ ਇਹ ਗੁਰੂ ਦਾ ਪ੍ਰੋਗਰਾਮ ਹੋਊਗਾ ਗੁਰ ਸੰਗਤ ਦਾ ਪ੍ਰੋਗਰਾਮ ਹੋਊਗਾ ਇਹਦੇ ਵਿੱਚ ਅਸੀਂ ਤਾਂ ਸਿਰਫ ਇੱਕ ਸੇਵਾਦਾਰ ਬਣ ਕੇ ਸਹਿਯੋਗੀ ਹੋਵਾਂਗੇ ਜਿਹੜੀ ਅਗਵਾਈ ਆ ਉਹ ਜਿਹੜੇ ਸਾਡੇ ਸੰਤ ਮਹਾਂਪੁਰਖ ਆਇਆ ਅਗਵਾਈ ਸਾਰੀ ਸੰਤ ਮਹਾਂਪੁਰਖ ਹੀ ਕਰਨਗੇ ਸਤਿ ਸ੍ਰੀ ਅਕਾਲ ਗੁਰੂ ਜੀ ਕੀ ਫਤਿਹ ਪਰਮ ਸਤਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੋ ਗਵਾਲੀਅਰ ਦੇ ਕਿਲੇ ਦੇ ਵਿੱਚੋਂ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਹਰਗੋਬਿੰਦ ਪਾਤਸ਼ਾਹ ਬਵੰਜਾ ਰਾਜਾ ਨੂੰ ਖੁਲਾਸ ਕਰਾ ਕੇ ਬਵੰਜਾ ਕਲੀਆਂ ਦਾ ਚੋਲਾ ਉਥੋਂ ਆ ਕੇ ਇਸ ਕਢਾਣੀ ਸਾਹਿਬ ਦੇ ਪਵਿੱਤਰ ਸਥਾਨ ਤੇ ਰੱਖਿਆ। ਉਥੇ ਪ੍ਰੋਗਰਾਮ ਲਿਖਿਆ ਗਿਆ ਸੀ ਸਾਡੇ ਇਲਾਕੇ ਦੇ ਵਿਧਾਇਕ ਸਾਰੇ ਮਹਾਪੁਰਖਾਂ ਨੇ ਇਕੱਤਰ ਹੋ ਕੇ ਉਹਨੂੰ ਨਾਂ ਚੰਗਾ ਸਮਝਦੇ ਹੋਏ ਕਿਉਂਕਿ ਜਿਸ ਨੂੰ ਆਪ ਖਵਾਏ ਕਰਤਾ ਖੁਸ਼ ਲੈ ਚੰਗਿਆਈ ਚੰਗੇ ਗੁਣ ਵੀ ਉਹਨਾਂ ਨੂੰ ਚੰਗੇ ਨਹੀਂ ਲੱਗਦੇ। ਸੋ ਇਹ ਲਿਖਿਆ ਗਿਆ ਪ੍ਰੋਗਰਾਮ ਮਹਾਪੁਰਖ ਸਰ ਨਾਲ ਹੋਣਗੇ ਗਵਾਲੀਅਰ ਦੇ ਕਿਲੇ ਤੋਂ ਨਗਰ ਕੀਰਤਨ ਲੈ ਕੇ ਆਉਣਾ ਤੇ ਬਹੁਤ ਚੜ੍ਹਦੀਆਂ ਕਲਾਂ ਦੇ ਨਾਲ ਅੱਗੇ ਵਾਸਤੇ ਜੋ ਵੀ ਹੋ ਸੰਗਤਾ ਹੋਏ 71 ਮਿਲੋ ਮੇਰੇ ਭਾਈ ਦੁਬਦਾ ਦੂਰ ਕਰੋ ਲਿਵਲਾਏ ਹਰ ਨਾਮੇ ਕੀ ਹੋ ਹੋ ਜੋੜੀ ਗੁਰਮੁਖ ਵੇ ਸਫਾ ਬਸਾਈ ਏਕਾ ਕੁੱਲੀਆਂ ਸਵਰਗ ਬਣਾ ਦਿੰਦਾ ਫੁੱਟ ਦਿੰਦੀ ਢਾ ਚਵਾਰਿਆਂ ਨੂੰ ਚੱਪੂ ਜੇ ਕਰ ਦੋ ਏ ਮਜਬੂਤ ਹੋਵਣ ਕਿਸ਼ਤੀ ਟੰਬ ਦੀ ਜਾ ਕਿਨਾਰਿਆਂ ਨੂੰ ਦਾਲ ਦਲੀ ਰੰਧਨ ਦੇ ਕਮਾਂ ਦੀ ਜੇਕਰ ਪੀਜੇ ਕਦੇ ਨਹੀਂ ਉੱਕ ਸਕਦੀ ਦੋ ਧਰਿਆਂ ਚ ਰਾ ਕੇ ਖਾਲਸਾ ਜੀ ਕਦੇ ਬੈਰੀ ਤੇ ਧੜੀ ਨਹੀਂ ਭੁਗ ਸਕਦੀ ਅਕਤਰਤਾ ਮਿਲਵੇ ਕਿ ਮਹਿਮਾ ਵਰਨਾ ਸਕੋ ਨਾਨਕ ਪਰੇ ਪ੍ਰੀਲਾ ਸਾਰੇ ਸਹਿਯੋਗ ਦੇ ਕੇ ਇਕ ਇਕਤਰਤਾ ਦੇ ਨਾਲ ਜਿਹੜੇ ਮਾੜੇ ਕਰਮਾਂ ਵਾਲੇ ਨਹੀਂ ਚਾਹੁੰਦੇ ਕਿਉਂਕਿ ਉਹ ਲੋਚਣ ਉਹਨਾਂ ਗੋੜਾਂ ਨੂੰ ਹਲਕਾਰ ਛੜੰਦੇ ਪੇੜ ਮਡਾਹੂ ਕੱਟਿਆ ਤੇ ਡਾਲ ਛਕੰਦੇ ਉਹਨਾਂ ਦੇ ਭਾਗਾਂ ਵਿੱਚ ਜਿੰਨੂੰ ਖੁਰਸਲੇ ਚੰਗਿਆਈ ਖੱਜੜ ਖਵਾਰੀਆਂ ਪਰਵੇਸ਼ਰ ਉਹਨਾਂ ਦੇ ਪੱਲੇ ਪਾ ਦਿੰਦਾ ਆਓ ਜੜਾਂ ਨੂੰ ਇਹਨਾਂ ਦੇ ਝੌਂਕ ਲੱਗੀ ਹੋਈ ਹੈ ਗਿਰਨ ਵਾਲੀ ਨੇ ਕੋਈ ਗੱਲ ਨਹੀਂ ਕਰ ਲੋ ਮਾਨਾ ਇਹ ਜੜੀਆਂ ਕਰਨੀਆਂ ਨੇ ਤੁਹਾਡੀਆਂ ਜੁਬ ਹੋਣੀਆਂ ਨਹੀਂ ਬਾਲੀਆਂ ਆਓ ਪਿਆਰ ਦੇ ਨਾਲ ਆਪਦੇ ਆਪ ਇਹਨਾਂ ਨੂੰ ਮਤਾਂ ਨੂੰ ਚਾਹੁੰਦੀ ਹੈ ਕੀ ਇਹਨਾਂ ਦੀ 8000 ਵੋਟ ਤੁਸੀਂ ਗੁਰੂ ਘਰਾਂ ਦੇ ਮੱਲਾ ਮੱਲੀ ਬੈਠੇ ਹੋ ਤੁਹਾਡੀਆਂ ਹੁਣ ਨੈਣੇ ਮਹੰਤ ਮੰਗ ਹੁਣ ਤੁਹਾਨੂੰ ਕੱਢਣਾ ਪਊਗਾ ਆਪਣੇ ਆਪੇ ਛੱਡਣੇ ਸ਼ੁਰੂ ਕਰ ਦਿਓ ਕੋਲੋਟੇ ਸੋਪ ਚਾਕੇ ਇਕੱਠੇ ਕਰ ਲਓ ਕਿਉਂਕਿ ਜਿਹੜੇ ਬੱਚੇ ਅੱਧੀ ਛੁੱਟੀ ਮੁੜਿਆ ਹੁਣ ਉਹ ਪਾਸ ਨਹੀਂ ਹੁੰਦੇ ਹੁਣ ਤੁਸੀਂ ਅੱਧੀ ਛੁੱਟੀ ਲਾ ਕੇ ਭੇਜ ਕਿਹਾਂ ਜਾ ਖਾਣ ਹੁਣ ਤੁਸੀਂ ਆਪਣੇ ਆਪ ਨੂੰ ਸੋਚ ਲਓ ਚੰਗੇ ਕੰਮਾਂ ਨੂੰ ਵੀ ਰੋੜਾ ਬਣ ਦਿਓ ਕਿਉਂਕਿ ਆਓ ਪਿਆਰ ਦੇ ਨਾਲ ਸਾਰੇ ਇਕੱਤਰ ਹੋ ਕੇ ਇਸ ਸਾਡੇ ਵਿਧਾਇਕ ਦੇ ਨਾਲ ਚੰਗੇ ਸ਼ੁਭ ਕਾਰਜ ਨੂੰ ਪਾਰੋਪਕਾਰਾਂ ਦੇ ਕਰਦੇ ਆ ਮਹਾਪੁਰਖਾਂ ਨੇ ਇਹ ਜੋ ਸਿਹਤ ਦਿੱਤੀ ਆ ਇਹਦੇ ਨਾਲ ਸਹਿਯੋਗ ਦੇਣ ਦੀ ਕਿਰਪਾਲਤਾ ਕਰਨੀਆਂ ਬਲਾਓ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਣੇ ਪ੍ਰੋਗਰਾਮ ਲਿਖੇ ਜਾ ਰਿਹਾ ਹੈ ਬਾਲੀ ਦੀ ਕਿਰਪਾ ਲੈ ਕੇ ਤਕੜ ਤਿਆਰ ਕਿਸ ਤਰ੍ਹਾਂ ਦੇਖ ਦੋ ਸਾਰਾ ਪਰਮ ਸਤਕਾਰ ਜੋ ਗੁਰੂ ਰੂਪ ਗੁਰੂ ਖਾਲਸਾ ਸਾ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਮਨ ਚਾਓ ਪਿਆ ਪ੍ਰਭ ਆਗਮ ਸੁਣਿਆ ਧੰਨ ਧੰਨ ਗੁਰੂ ਹਰਗੋਬਿੰਦ ਪਾਸ਼ਾ ਮੀਰੀ ਪੀਰੀ ਦੇ ਮਾਲਕ ਅੱਜ ਉਹਨਾਂ ਦੇ ਚਾਹ ਦੇ ਵਿੱਚ ਸੰਗਤਾਂ ਇਕੱਠੀਆਂ ਹੋਈਆਂ ਕਿਦੜੀ ਪਿੰਡ ਤੋਂ ਆਣ ਕੇ ਛੇਵੇਂ ਪਾਸ਼ਾ ਨੇ ਕਢਾਣੀ ਸਾਹਿਬ ਦੇ ਵਿੱਚ ਚਰਨ ਪਾਏ ਉਹ ਚਰਨ ਪਾਉਣ ਦੀ ਖੁਸ਼ੀ ਦੇ ਵਿੱਚ ਸੰਗਤਾਂ ਨੇ ਬੇਅੰਤ ਮਹਾਪੁਰਖ ਇਕੱਠੇ ਹੋਏ ਆ ਮਹਾਪੁਰਖਾਂ ਨੇ ਸੋਚਿਆ ਬਈ ਮਹਾਰਾਜ ਛੇਵੇਂ ਪਾਤਸ਼ਾਹ ਦੇ ਇੱਥੇ ਬਵੰਜਾ ਕਲੀ ਦਾ ਚੋਲਾ ਪਿਆ ਹੈ ਇੱਥੇ ਛੇਵੇਂ ਪਾਤਸ਼ਾਹ ਦੀ ਹੱਥਾਂ ਦੀ ਪੰਜ ਗ੍ਰੰਥੀ ਹੈ ਇੱਥੇ ਛੇਵੇਂ ਪਾਤਸ਼ਾਹ ਦੇ ਚਰਨਾਂ ਦਾ ਜੋੜਾ ਹੈ ਇੱਥੇ ਮਹਾਰਾਜ ਛੇਵੇਂ ਪਾਤਸ਼ਾਹ ਨੇ ਨਿੰਮ ਦੀ ਦਾਤਨ ਗੱਡੀ ਨਿੰਮ ਬਣੀ ਆ ਭੋਰਾ ਕੌੜੀ ਨਹੀਂ ਇਹ ਪ੍ਰਚਾਰ ਦੀ ਖਾਤਰ ਤੇ ਛੇਵੇਂ ਪਾਤਸ਼ਾਹ ਦੇ ਪਰਪਕਾਰਾਂ ਨੂੰ ਚੇਤੇ ਕਰਦੇ ਆ ਸੰਗਤਾਂ ਨੇ ਕੀਤਾ ਪਰਾਲਾ ਅੱਜ ਬੇਅੰਤ ਮਹਾਪੁਰਖ ਪਹੁੰਚੇ ਆ ਸੰਗਤਾਂ ਨੂੰ ਬੇਨਤੀ ਹੈ ਇਹ ਪਰਾਲਾ ਕੀ ਕਰਨਾ ਹੈ ਅਸੀਂ ਬਹਾਲੋ ਨਗਰਾਂ ਤੋਂ ਆਣ ਕੇ ਨਗਰ ਕੀਰਤਨ ਇਥੋਂ ਤੱਕ ਲਿਆਉਣੇ ਆ ਤੇ ਇੱਕ ਨਗਰ ਕੀਰਤਨ ਸਤਿਗੁਰੂ ਕਿਰਪਾ ਕਰਨ ਮਹਾਰਾਜ ਛੇਵੇਂ ਪਾਤਸ਼ਾਹ ਮੇਰੀ ਪੀੜੀ ਦੇ ਮਾਲਕ ਇੱਕ ਨਗਰ ਕੀਰਤਨ ਬੰਦੀ ਛੋੜ ਦਿਵਸ ਨੂੰ ਮੁੱਖ ਰੱਖਦੇ ਆ ਇਹ ਗਵਾਲੀਅਰ ਤੋਂ ਸ਼ੁਰੂ ਹੋਣਾ ਸੰਗਤਾਂ ਨੇ ਕਰਨਾ ਹੈ ਕਰਨਾ ਸੰਗਤਾਂ ਨੇ ਮਹਾਪੁਰਖ ਬੇਅੰਤ ਪਹੁੰਚੇ ਆ ਇਹ ਕਿਸੇ ਪਾਰਟੀ ਦਾ ਕੰਮ ਨਹੀਂ ਨਾ ਇਹ ਵਿੱਚ ਵਿੱਚ ਕੋਈ ਸਿਆਸਤ ਹੈ ਸਿਰਫ ਗੁਰੂ ਦੀ ਖੁਸ਼ੀ ਲੈਣ ਵਾਸਤੇ ਇਹ ਪ੍ਰੋਗਰਾਮ ਵੇਢਿਆ ਸੰਗਤਾਂ ਨੂੰ ਬੇਨਤੀ ਹੈ ਵੀ ਇਹ ਬੇਨਤੀ ਨੂੰ ਸਵੀਕਾਰ ਕਰਦਾ ਕੱਲੇ-ਕੱਲੇ ਬੱਚੇ ਦੇ ਅੰਦਰ ਚਾਹ ਹੋਣਾ ਚਾਹੀਦਾ ਵੀ ਇਹ ਛੇਵੇਂ ਪਾਤਸ਼ਾਹ ਦਾ ਦਿਹਾੜਾ ਮਨਾਇਆ ਜਾ ਰਿਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੜੀ ਖੁਸ਼ੀ ਦੇ ਨਾਲ ਬੜੇ ਪਿਆਰ ਸਰਦਾ ਤੇ ਭਾਵਨਾ ਦੇ ਨਾਲ ਇਸ ਸਮਾਗਮ ਰੱਖਣ ਦੀ ਤਿਆਰੀ ਵਿੱਚ ਲੱਗੇ ਹੋਏ ਆ ਜਿਵੇਂ ਮਹਾਂਪੁਰਖਾਂ ਨੇ ਦੱਸਿਆ ਅਲੱਗ-ਅਲੱਗ ਨਗਰਾਂ ਤੋਂ ਨਗਰ ਕੀਰਤਨ ਆਉਣਗੇ ਤੇ ਇਸ ਜਗ੍ਹਾ ਦੀ ਜਾਗਰਤਾ ਹੋਊਗੀ ਤੇ ਜਾਇ ਜੈਕਾਰ ਹੋਊਗੀ ਤੇ ਗੁਰੂ ਸਾਹਿਬਾਨ ਦੀ ਜਿਹੜੀਆਂ ਪਿਆਰੀਆਂ ਸੰਗਤਾਂ ਉਹ ਲਾਭ ਲੈਣਗੀਆਂ ਇਸ ਲਈ ਇਸ ਲਈ ਅਸੀਂ ਸਾਰੇ ਜਿੰਨੇ ਵੀ ਬਾਪੁਰਖਾਏ ਆ ਉਹਨਾਂ ਸਭ ਨੂੰ ਜੀ ਆਇਆਂ ਵੀ ਆਖਦੇ ਆ ਤੇ ਸੰਗਤਾਂ ਨੂੰ ਵੀ ਜੀ ਆਇਆਂ ਆਖਦੇ ਆ ਵੱਧ ਤੋਂ ਵੱਧ ਚੜ ਕੇ ਇਸ਼ਾਲੋ ਇਹ ਕੋਈ ਮਹਾਂਪੁਰਖਾਂ ਦੱਸਿਆ ਕੋਈ ਪਾਰਟੀ ਬਾਈ ਦਾ ਇਹਦੇ ਵਿੱਚ ਕੋਈ ਚੱਕਰ ਨਹੀਂ ਇਹ ਤਾਂ ਇੱਕ ਸੰਗਤਾਂ ਦਾ ਪ੍ਰੋਗਰਾਮ ਆ ਮਹਾਂਪੁਰਖਾਂ ਨੇ ਲਿਖਿਆ ਮਹਾਂਪੁਰਖ ਦੇ ਨਾਲ ਸੰਗਤਾਂ ਸਾਰੀਆਂ ਇਸ ਲਈ ਸਾਡਾ ਸੰਕੀ ਜੀ ਵੀ ਸਾਡਾ ਕਹਿਣਾ ਹੀ ਹੋਈ ਹੈ ਵੱਧ ਚੜ ਕੇ ਇਸ਼ਾਲੋ ਚੜ੍ਹਦੀ ਕਲਾ ਚ ਆ ਕੇ ਗੁਰੂ ਸਾਹਿਬ ਬਰਨ ਵਾਸਤ ਕਹੋ ਸੰਗਤਾਂ ਦਾ ਲਾਹੌਰ ਗੁਰੂ ਸਾਹਿਬ ਦੇ ਚਰਨਾਂ ਵਿਚ ਆ ਕੇ ਇਸ ਲਈ ਅਸੀਸ ਮੋਤੀ ਕਰਦਾ ਵਾਹਿਗੁਰੂ ਜੀ ਦਾ ਖਲਸਾ ਜੀ ਅਜੇ ਉੱਤੇ ਮੀਟਿੰਗ ਕਰਨਾ ਆਈ ਸੀ ਉਹ ਕਹਿੰਦੇ ਸਾਨੂੰ ਮੀਟਿੰਗ ਨਹੀਂ ਕਰ ਦਿੱਤੀ ਜੀ ਕੀ ਕਰਾਂਗੇ ਮੀਟਿੰਗ ਸਰ ਉਹਨਾਂ ਕੋਲੇ ਕੋਈ ਰੈਟਰ ਉਹਨਾਂ ਨੇ ਪਰਮਿਸ਼ਨ ਸਰ ਤੋਂ ਮੰਗੀ ਨਹੀਂ ਨਾ ਉਹਨਾਂ ਕੋਈ ਪਰਮਿਸ਼ਨ ਸੀਗੀ ਕੋਈ ਪਰਮਿਸ਼ਨ ਸਾਨੂੰ ਕੋਈ ਦਫ਼ਤਰ ਸ਼੍ਰੋਮਣੀ ਕਮੇਟੀ ਤੋਂ ਅੰਮਰਸਰ ਸਾਹਿਬ ਤੋਂ ਲਈ ਪੈਂਦੀ ਹੈ ਇਹ ਧੱਕੇ ਨਾਲ ਹੀ ਆ ਬੜੀ ਸੀ ਤਾਂ ਅਗਰ ਕਿਰਨ ਨੂੰ ਕਹਤਾ ਵੀ ਇਜਾਜ਼ਤ ਲੈ ਕੇ ਫੇਰ ਮੀਟਿੰਗ ਕੀਤੀ ਜਾਓ